ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ ਇਹ 6 ਵਜੇ ਦਾ, 5:30, 6 ਵਜੇ ਦਾ ਸੀ। ਮੈਂ ਲੱਗੀ ਸੀ ਸਬਜ਼ੀ ਬਣਾਉਣ। ਜਿਵੇਂ ਰਾਤ ਸਬਜ਼ੀ ਦਾ ਸਰ ਗਿਆ ਸੀ, ਸੁਬਾਹ ਫਿਰ ਜਿਹੜਾ ਪੇਠਾ ਆਪਾਂ ਘਰੋਂ ਤੋੜਿਆ ਸੀਗਾ ਉਹ ਕੱਟ ਲਿਆ ਸੀਗਾ, ਉਹ ਲੱਗੀ ਸੀ ਮੈਂ ਸਬਜ਼ੀ ਬਣਾਉਣ। ਫਿਰ ਜਾਣਾ ਸੀਗਾ ਧਾਰ ਚੋਣ, ਕਿਉਂਕਿ ਜੇ ਸਾਨੂੰ ਇਹ ਹੋ ਜਾਂਦਾ ਵੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਪਹਿਲਾਂ ਸਬਜ਼ੀ ਨੂੰ ਤੜਕਾ ਲਗਾ ਦੇਵਾਂ, ਫਿਰ ਸਿਮ 'ਤੇ ਕਰੀ ਹੋਈ ਸਬਜ਼ੀ ਰਿੱਝ ਜੂਗੀ, ਵੀ ਉਨੀ ਦੇਰ 'ਚ ਫਿਰ ਧਾਰ ਚੋਈ ਜਾਊਗੀ। ਕਿਉਂਕਿ ਫਿਰ ਐਂ ਹੁੰਦਾ ਵੀ ਚੱਲ ਹੈ ਨਾ, ਇੱਕ ਕੰਮ ਹੁੰਦੇ ਹੁੰਦੇ ਜਦ ਨੂੰ ਦੂਜਾ ਹੋ ਜਾਊਗਾ। ਬਸ ਮੈਂ ਲੱਗੀ ਸੀ ਇੱਥੇ ਸਬਜ਼ੀ ਨੂੰ ਤੜਕਾ ਲਗਾਉਣ। ਮੈਂ ਤੇਲ ਗਰਮ ਹੋਣਾ ਰੱਖ ਲਿਆ ਸੀ। ਤੇਲ ਗਰਮ ਹੋਏ ਤੋਂ ਮੇਰਾ ਤੇਲ ਥੋੜ੍ਹਾ ਜ਼ਿਆਦਾ ਹੀਟ 'ਤੇ ਸੀਗੇ, ਫਿਰ ਮੈਂ ਪਾ ਤਾ ਸੀ ਪਿਆਜ਼ ਅਤੇ ਜਿਹੜਾ ਲਸਣ ਸੀਗਾ ਉਹ ਪਾ ਤਾ ਸੀ। ਜਿਵੇਂ ਇਹਦੇ ਵਿੱਚ ਮੇਥੇ ਪਾਉਣੇ ਸੀਗੇ ਅਤੇ ਜੀਰਾ ਪਾਉਣਾ ਸੀਗਾ, ਉਹ ਫਿਰ ਮੈਨੂੰ ਇਹ ਸੀ, ਮੈਂ ਨਾ ਥੋੜ੍ਹਾ ਪਿਆਜ਼ ਨੂੰ ਸੇਕ ਲਵਾ ਲਿਆ ਸੀ। ਮੈਂ ਕਿਹਾ ਵੀ ਅਗਰ ਮੇਥੇ 'ਤੇ ਜੀਰਾ ਪਾਉਂਗੀ ਨਾ ਵੀ ਫਿਰ ਉਹਨੇ ਇੱਕਦਮ ਕਾਲਾ ਹੋ ਜਾਣਾ, ਕਿਉਂਕਿ ਜ਼ਿਆਦਾ ਹੀਟ 'ਤੇ ਫਿਰ ਜਦੇ ਦੋਨੇ ਚੀਜ਼ਾਂ ਕਾਲੀਆਂ ਹੋ ਜਾਂਦੀਆਂ ਨੇ, ਵੀ ਪਿਆਜ਼ ਪਾਉਣ ਨਾਲ ਥੋੜ੍ਹਾ ਜਿਹਾ ਤੇਲ ਠੰਡਾ ਹੋ ਜਾਊਗਾ। ਬਸ ਇਸੇ ਕਰਕੇ ਮੈਂ ਪਹਿਲਾਂ ਉਹ ਕਰ ਲਿਆ ਸੀ। ਫਿਰ ਮੈਂ ਸਾਈਡ 'ਤੇ ਨੂੰ ਕਰਕੇ ਹੀ ਪਾ ਲਿਆ ਸੀਗਾ ਮੇਥੇ 'ਤੇ ਜਿਹੜਾ ਜੀਰਾ ਪਾਉਣਾ ਸੀਗਾ, ਉਹ ਪਾ ਲਿਆ ਸੀ। ਉਹ ਤੋਂ ਬਾਅਦ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਪਾਤਾ ਸੀ ਲੂਣ, ਮਿਰਚ, ਹਲਦੀ, ਜੋ ਵੀ ਆਪਾਂ ਪਾਉਣੇ ਨੇ ਮਸਾਲੇ, ਜਿਵੇਂ ਧਨੀਆ ਪਾਊਡਰ ਮੇਰਾ ਖਤਮ ਹੋ ਗਿਆ, ਉਹ ਕੁੱਟਣ ਵਾਲਾ ਏ, ਸਾਬਤ ਤਾਂ ਪਿਆ ਏ। ਬਸ ਜੀ ਉਹਨੂੰ ਥੋੜ੍ਹਾ ਜਿਹਾ ਮੌਸਮ ਜਿਹਾ ਚੱਲਦਾ ਏ ਸਲਾਬਾ ਜਿਹਾ, ਨਹੀਂ ਫਿਰ ਦੇਖਦੀ ਉਹਨੂੰ ਥੋੜ੍ਹਾ ਜਿਹਾ ਸੇਕ 'ਤੇ ਹੀ ਵੀ ਅੱਗ ਉੱਪਰ ਸੇਕ ਲਵਾ ਕੇ ਵੀ ਫਿਰ ਉਹ ਕਰ ਲੂੰਗੀ। ਮੈਂ ਤਾਂ ਕਰਕੇ ਬਸ ਗਰਮ ਮਸਾਲਾ ਹੈਗਾ ਸੀਗਾ, ਮੈਂ ਥੋੜ੍ਹਾ ਗਰਮ ਮਸਾਲਾ ਜਿਵੇਂ ਆਪਾਂ ਜਿੰਨਾ ਕੁ ਆਪਾਂ ਸਬਜ਼ੀ 'ਚ ਪਾਉਣਾ ਉਹਦੇ ਵਿੱਚੋਂ ਹਾਫ ਪਹਿਲਾਂ ਪਾ ਲਿਆ ਸੀ ਤੜਕੇ ਦੇ ਵਿੱਚ, ਅਤੇ ਉਦੋਂ ਹਾਫ ਜਿਹੜਾ ਉਹ ਪਾ ਲੂੰਗੀ ਸਬਜ਼ੀ ਬਣੀ ਤੋਂ ਬਾਅਦ ਵਿੱਚ। ਹੁਣ ਮੇਰੀ ਸਬਜ਼ੀ ਮੈਂ ਪਾਤੀ ਸੀ, ਇਹਦੇ ਵਿੱਚ ਪਾਣੀ ਵਗੈਰਾ ਕੁਛ ਨਹੀਂ ਸੀ ਪਾਇਆ, ਉੱਦਾਂ ਹੀ ਮੈਂ ਸਿਮ 'ਤੇ ਕਰਤਾ ਸੀ, ਕਰਕੇ ਸੇਕ ਲਵਾ ਤਾ। ਮੈਂ ਕਿਹਾ ਵੀ ਭਾਫ ਦੇ ਨਾਲ ਹੋ ਜੂਗਾ ਜੀ ਇਹ। ਉਸ ਤੋਂ ਬਾਅਦ ਫਿਰ ਜਿਵੇਂ ਦਿਨ ਦੇ ਕੰਮ ਕਾਰ ਸੀਗੇ, ਝਾੜੂ ਪੋਚਾ, ਕਿਚਨ ਦੀ ਕਲੀਨਿੰਗ ਹੈ ਨਾ, ਫਿਰ ਨਹਾਉਣ ਧੋਣ ਦਾ, ਰੈਸਟ ਦਾ, ਸਾਰੇ ਕੰਮ ਕੰਪਲੀਟ ਹੋ ਗਏ ਸੀਗੇ। ਫਿਰ ਮੈਂ ਲੱਗੀ ਸੀਗੀ ਸੂਟ ਸਿਲਾਈ ਕਰਨ, ਕਿਉਂਕਿ ਜਿਹੜੇ ਮੰਮੀ ਦੇ ਉੱਥੇ ਸੂਟ ਸਿਲਾਈ ਕਰਕੇ ਆ ਗਈ ਸੀਗੀ, ਆਏ ਸੀ ਨਾ ਮੈਂ, ਉਹਦੇ ਵਿੱਚੋਂ ਤੁਹਾਨੂੰ ਸ਼ਾਇਦ ਯਾਦ ਹੋਊਗਾ, ਇੱਕ ਥੋੜ੍ਹਾ ਜਿਹਾ ਹੈਗਾ ਸੀਗਾ ਜਿਵੇਂ ਲਾਈਟ ਬਲੂ ਜਿਹਾ ਹੁੰਦਾ ਏ, ਉੱਦਾਂ ਸੀ। ਬਾਕੀ ਤੁਹਾਨੂੰ ਬਣੇ 'ਤੇ ਯਾਦ ਆ ਜਾਊਗਾ। ਉਹ ਸੂਟ ਨਾ ਮੈਂ ਉਹਦਾ ਮਤਲਬ ਵੱਡਾ ਸੀਗਾ ਪੀਸ, ਜਿਵੇਂ 7-8 ਮੀਟਰ ਦਾ ਲਾ ਲਓ ਹੈ ਨਾ, ਉਹਦੇ ਵਿੱਚ ਫਿਰ ਸਾਡਾ ਮੰਮੀ ਦਾ ਮੇਰਾ ਦੋਨਾਂ ਦਾ ਸੂਟ ਬਣ ਗਿਆ ਸੀ। ਮੈਂ ਮੰਮੀ ਦਾ ਉੱਥੇ ਜਿਹੜਾ ਬਣਾਉਣਾ ਸੀ ਉਹ ਬਣਾਇਆ ਸੀ, ਮੇਰੇ ਵਾਲਾ ਮੈਂ ਕਟਿੰਗ ਕਰ ਲਿਆ ਸੀਗਾ, ਪਰ ਸਿਲਾਈ ਕਰਨ ਦਾ ਟਾਈਮ ਹੈ ਨਹੀਂ ਸੀਗਾ, ਫਿਰ ਮੈਂ ਨਾਲ ਹੀ ਚੱਕ ਲਿਆ ਸੀ। ਉਸ ਦਿਨ ਦਾ ਵੀ ਨਹੀਂ ਟਾਈਮ ਲੱਗਿਆ ਹੈਗਾ। ਬਸ ਫਿਰ ਮੈਨੂੰ ਅੱਜ ਮਨ ਜਿਹਾ ਮੰਨਿਆ ਸੀਗਾ, ਮੈਂ ਕਿਹਾ ਵੀ ਚੱਲ ਦੇਖਦੀ ਹਾਂ ਸਿਲਾਈ ਕਰਕੇ।
ਵੀ ਉਹਨੂੰ ਸਿਲਾਈ ਕਰਨ ਲੱਗੀ ਸੀ। ਮੰਮੀ ਜਦ ਨੂੰ ਲੱਗੇ ਸੀਗੇ ਤੇ ਕੜ੍ਹੀ ਨੂੰ ਤੜਕਾ ਲਗਾਉਣ। ਇੱਕ ਤਾਂ ਜੀ ਰੋਜ਼ ਦੀ ਬਸ ਇਹੀ ਟੈਨਸ਼ਨ ਰਹਿੰਦੀ ਹੈ ਨਾ ਵੀ ਅੱਜ ਕਹਿੰਦੇ ਨੇ ਵੀ ਇਹ ਹਰ ਇੱਕ ਘਰ ਦੇ ਵਿੱਚ ਕਾਮਨ ਜਿਹੀ ਗੱਲ ਆ ਹੈ ਨਾ ਵੀ ਕੀ ਧਰੀਏ। ਫਿਰ ਸਲਾਹ ਹੋਈ ਸੀਗੀ ਵੀ ਜਿਵੇਂ ਸਾਉਣ ਦੇ ਵਿੱਚ ਕੜ੍ਹੀ ਬਣਾਉਂਦੇ ਨੇ ਜੀ ਅਸੀਂ ਤਾਂ, ਬਾਕੀ ਚਲੋ ਹਰ ਇੱਕ ਦਾ ਆਪਦੇ ਆਪਦੇ ਉਹ ਹੁੰਦੇ ਨੇ, ਵੀ ਕੜ੍ਹੀ ਬਣਾਉਣੀ ਨਹੀਂ ਹੈਗੀ। ਅਸੀਂ ਕਿਹਾ ਵੀ ਚੱਲ ਹੁਣ ਆਹ ਕੁਛ ਦਿਨ ਹੈਗੇ ਨੇ ਹਜੇ, ਵੀ ਕੜ੍ਹੀ ਬਣਾ ਲੈਂਦੇ ਹਾਂ। ਦਹੀਂ ਪਿਆ ਸੀ, ਤਾਂ ਕਰਕੇ ਮੰਮੀ ਲੱਗੇ ਸੀ ਤੜਕਾ ਲਗਾਉਣ। ਵੈਸੇ ਜਿਹੜਾ ਘੀਆ ਤੁਹਾਨੂੰ ਦਿਖਾਉਂਦੀ ਸੀ ਘਰ ਤੋਂ ਤੋੜਿਆ ਹੋਇਆ, ਉਹਦੇ ਵੀ ਬਣਾਉਣੇ ਸੀਗੇ ਕੋਫਤੇ। ਵੀ ਉਹ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਚਲੋ ਆਪ ਤਾਂ ਹਜੇ ਖਾ ਲੈਂਦੇ ਅਸੀਂ ਘੀਆ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਫਤਿਹ ਥੋੜ੍ਹਾ ਜਿਹਾ ਘੱਟ ਖੁਸ਼ ਹੋ ਕੇ ਖਾਂਦਾ ਏ। ਪਰ ਇਹ ਸੀਗਾ ਵੀ ਕਹਿੰਦੇ ਹੁੰਦੇ ਨੇ ਵੀ ਮਾਂ ਨੇ ਜੇ ਆਪਦੇ ਬੱਚੇ ਨੂੰ ਕੁਛ ਖਵਾਉਣਾ ਤਾਂ ਉਹ ਦੇਖੋ ਬਹੁਤ ਸੌ ਤਰੀਕੇ ਹੁੰਦੇ ਨੇ, ਹੈ ਨਾ। ਫਿਰ ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਉਹਨਾਂ ਦੇ ਵੀ ਬਣਾ ਲਾਂਗੇ ਪਕੌੜੇ ਜਿਹੇ ਬਣਾ ਕੇ ਹੈ ਨਾ, ਵੀ ਉਹ ਸਬਜ਼ੀ ਵਿੱਚ ਬਣ ਜੂਗੀ, ਵਿੱਚ ਆਪਾਂ ਕੜ੍ਹੀ ਦੇ ਵਿੱਚ ਉਹ ਪਾ ਲਾਂਗੇ, ਵੀ ਨਾਲ ਘੀਆ ਖਾਧਾ ਜਾਊਗਾ, ਨਾਲੇ ਆਪਣੇ ਕੜ੍ਹੀ ਦੇ ਪਕੌੜਿਆਂ ਵਾਲਾ ਹਿਸਾਬ ਕਿਤਾਬ ਲੋਟ ਆ ਜਾਊਗਾ। ਬਸ ਜੀ ਸੂਟ ਸਿਲਾਈ ਕਰਕੇ ਮੰਮੀ ਨੇ ਕੜ੍ਹੀ ਨੂੰ ਤੜਕਾ ਲਗਾਤਾ ਸੀ ਬਾਹਰ। ਫਿਰ ਮੈਂ ਲੱਗੀ ਸੀ ਇੱਥੇ, ਫਤਿਹ ਦਾ ਥੋੜ੍ਹਾ ਜਿਹਾ ਰਹਿੰਦਾ ਸੀ ਚਾਟ ਬਣਾਉਣ ਤੋਂ, ਕਿਉਂਕਿ ਛੁੱਟੀਆਂ ਦੇ ਵਿੱਚ ਪਹਿਲਾਂ ਤਾਂ ਨਹੀਂ ਸੀ ਬਣਾਇਆ ਵੀ ਕਿੱਥੇ ਹੈ ਨਾ ਰੋਜ਼ ਸਾਂਭ ਸੰਭਾਲ ਜੀ ਇੱਧਰ ਉੱਧਰ ਪਿਆ ਹੀ ਕਈ ਵਾਰੀ ਉਹ ਹੋ ਜਾਂਦਾ, ਵੀ ਮੌਕੇ 'ਤੇ ਚਲੋ ਐਡਾ ਜ਼ਿਆਦਾ ਹੈ ਨਹੀਂ ਸੀ ਬਣਾਉਣ ਵਾਲਾ। ਫਿਰ ਉਹ ਆਪਦਾ ਲੱਗਿਆ ਸੀ ਹੋਰ, ਉਹਨੇ ਬਣਾਉਣਾ ਸੀ ਇੱਕ ਮਾਡਲ ਜਿਹਾ ਬਣਾਉਣਾ ਸੀਗਾ, ਉਹਦਾ ਲੱਗਿਆ ਸੀ ਕਰਨ। ਮੈਨੂੰ ਕਹਿੰਦਾ, ਮੰਮਾ ਤੁਸੀਂ ਦੇਖ ਲਓ ਜੇ ਤੁਹਾਡੇ ਤੋਂ ਲੋਟ ਆਉਂਦਾ। ਮੈਂ ਕਿਹਾ ਲੈ ਚੱਲ ਮੈਂ ਬਣਾ ਦਿੰਦੀ ਹਾਂ, ਵੀ ਹਜੇ ਤਾਂ ਫਿਲਹਾਲ ਚੱਲ ਮੈਂ ਫਰੀ ਹਾਂ। ਅਤੇ ਫਿਰ ਮੈਂ ਲੱਗੀ ਸੀ ਉਹਦਾ ਚਾਟ ਬਣਾਉਣ, ਉਹ ਤੋਂ ਉਹਦੇ ਵੱਲੋਂ ਹੋ ਰਹੀ ਸੀ ਮੇਰੀ ਸੇਵਾ। ਕੁਛ ਅੱਜ ਮੌਸਮ ਦੇ ਵਿੱਚ ਨਾ ਹੁੰਮਸ ਜ਼ਿਆਦਾ ਸੀ, ਉਹ ਸੀਗੀ, ਕੋਈ ਹਵਾ ਨਹੀਂ ਸੀ, ਕੁਛ ਨਹੀਂ ਸੀਗੀ। ਨਹੀਂ ਤਾਂ ਚਲੋ ਐਂ ਹੁੰਦਾ ਵਿਹੜੇ 'ਚ ਜੇ ਥੋੜ੍ਹੀ ਬਹੁਤੀ ਵੀ ਚੱਲਦੀ ਹੈ ਤਾਂ ਵੀ ਲੱਗੀ ਜਾਂਦੀ ਆ। ਤਾਂ ਕਰਕੇ ਫਿਰ ਪੱਖਾ ਲਿਆਇਆ ਸੀ, ਕਹਿੰਦਾ ਚੱਲ ਮੰਮਾ ਮੈਂ ਪੱਖਾ ਲਾਉਂਦਾ, ਤੁਸੀਂ ਵੀ ਆਹ ਬਣਾ ਲਓ ਚਾਟ। ਬਸ ਮੈਂ ਉਹਦਾ ਚਾਟ ਬਣਾਉਣ ਲੱਗੀ ਸੀ। ਮੈਂ ਕਿਹਾ ਵੀ ਚੱਲ ਜਦ ਨੂੰ ਸਬਜ਼ੀ ਬਣ ਜੂਗੀ, ਵੀ ਕੜ੍ਹੀ ਬਣੂਗੀ ਅਤੇ ਵੀ ਫਿਰ ਬਣਾ ਲੈਂਦੇ ਹਾਂ ਫੁਲਕੇ ਬਾਅਦ ਵਿੱਚ। ਇਹ ਬਣਾਇਆ ਜੀ ਜਿਹੜਾ ਮੈਂ ਬਣਾਉਣ ਲੱਗੀ ਸੀ ਚਾਟ, ਕੋਈ ਉਹ ਸੀਗਾ ਅਰਥ ਦੇ ਲੇਵਲ ਜਿਵੇਂ ਹੁੰਦੇ ਨੇ ਹੈ ਨਾ, ਵੀ ਲੇਅਰਸ ਬਣੀਆਂ ਹੁੰਦੀਆਂ ਨੇ ਉਹਦੀਆਂ ਹੈ ਨਾ, ਵੀ ਐਵੇਂ ਐਵੇਂ ਵੀ ਆਹ ਵਾਲੀਆਂ ਨੇ, ਕਿਉਂਕਿ ਜਿਹੜਾ ਰਿਟਨ ਦਾ ਸੀ ਉਹ ਨਹੀਂ ਸੀ ਮੈਂ ਕੀਤਾ। ਉਹ ਮੈਂ ਕਿਹਾ ਵੀ ਤੂੰ ਆਪੇ ਕਰ ਲਾ, ਵੀ ਨਹੀਂ ਆਪਦੀ ਕਜ਼ਨ ਤੋਂ ਕਰਵਾ ਲਾ। ਮੈਂ ਕਿਹਾ ਵੀ ਕਿਉਂਕਿ ਮੈਂ ਹੁਣ ਜਦੋਂ ਆਪਾਂ ਰਿਟਨ ਦਾ ਕੰਮ ਨਹੀਂ ਕਰਦੇ ਹੈਗੇ ਰੈਗੂਲਰ 'ਚ ਹੈ ਨਾ, ਫਿਰ ਥੋੜ੍ਹਾ ਲਿਖਾਈ ਦਾ ਫਰਕ ਪੈ ਜਾਂਦਾ ਏ, ਵੀ ਰਾਈਟਿੰਗ 'ਚ ਚੇਂਜ ਆ ਜਾਂਦਾ ਉਹ ਚੀਜ਼ ਦਾ। ਅਤੇ ਵੀ ਬਣਾਉਣ ਵਾਲਾ ਮੈਂ ਬਣਾ ਦਿੰਦੀ ਹਾਂ। ਵੈਸੇ ਵੀ ਮੈਨੂੰ ਡਰਾਇੰਗ ਦਾ, DIYs ਬਣਾਉਣ ਦਾ, ਐਵੇਂ ਦਾ ਜਾਣੀ ਆਪਦੇ ਮਨ ਨੂੰ ਸ਼ੌਂਕ ਰਹਿੰਦਾ ਉਹ ਚੀਜ਼ਾਂ ਦਾ ਹੈ ਨਾ।
ਹੁਣ ਅਸੀਂ ਫੁਲਕੇ ਬਣਾ ਲਏ ਸੀਗੇ, ਕੜ੍ਹੀ ਬਣ ਕੇ ਤਿਆਰ ਸੀਗੀ। ਪਰ ਮੈਂ ਕਿਹਾ ਵੀ ਚੱਲ ਜੇ ਕਿਸੇ ਨੇ ਸਿੰਪਲ ਵੀ ਖਾਣੀ ਉਹ ਤਾਂ ਖਾ ਲੈਣਗੇ ਵੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਦਿਨ ਹਜੇ ਕਾਫੀ ਹੈਗਾ ਸੀ, ਜਾਣੀ ਵੀ ਹਨੇਰਾ ਨਹੀਂ ਸੀ ਹੋਇਆ। ਫਿਰ ਮੈਂ ਜਿਹੜਾ ਇਹਦਾ ਉਹ ਬਣਾਉਣਾ ਸੀ ਚਾਟ ਵਗੈਰਾ, ਉਹ ਬਣਾ ਕੇ ਹੋ ਗਈ ਸੀ ਫਰੀ। ਬਣਾਉਣ ਤੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀਗੀ ਬਣਾਉਣ। ਮੈਂ ਕਿਹਾ ਵੀ ਚੱਲ ਥੋੜ੍ਹੇ ਜਿਹੇ ਪਹਿਲਾਂ ਹੀ ਬਣਾਉਣ ਦੀ ਸਾਰ ਵੀ ਕੜ੍ਹੀ ਦੇ ਵਿੱਚ ਪਾ ਦਾਂਗੇ, ਵੀ ਉਹਨਾਂ ਨੂੰ ਨਾ ਸੈਂਟਰ 'ਚੋਂ ਕਟਿੰਗ ਕਰਕੇ ਮਤਲਬ ਦੋ ਦੋ ਪੀਸ ਬਣਾ ਕੇ ਉਹਦੇ ਕੜ੍ਹੀ 'ਚ ਪਾ ਦੂੰਗੀ। ਵੈਸੇ ਮੈਂ ਬਣਾਏ ਤਾਂ ਬਹੁਤ ਛੋਟੇ ਸੀਗੇ, ਪਰ ਫਿਰ ਵੀ ਮੈਂ ਕਿਹਾ ਵੀ ਅਗਰ ਦੋ ਕੱਟ ਕੇ ਪਾਵਾਂਗੇ ਨਾ, ਵੀ ਉਹ ਥੋੜ੍ਹਾ ਜਿਹਾ ਨੂਣ ਮਿਰਚ ਵੀ ਸਹੀ ਤਰੀਕੇ ਨਾਲ ਐਬਜ਼ੋਰਬ ਕਰ ਲੈਣੀ, ਵਿੱਚ ਕੜ੍ਹੀ ਮਤਲਬ ਮਿਲ ਜੂਗੀ ਉਹਦੇ, ਹੈ ਨਾ। ਵੀ ਨਹੀਂ ਫਿਰ ਜੇ ਸਾਬਤ ਪਾਉਂਦੇ ਹਾਂ, ਫਿਰ ਉਹ ਚੀਜ਼ ਥੋੜ੍ਹਾ ਟਾਈਮ ਲੈਂਦੀ ਹੈ, ਹੈ ਨਾ। ਮੈਂ ਇਸੇ ਕਰਕੇ ਫਤਿਹ ਬੈਠਾ ਸੀ ਕੋਲ, ਕਹਿੰਦਾ ਮੰਮਾ ਵੀ ਮੈਨੂੰ ਦੋ ਕੁ ਉੱਦਾਂ ਦੇ ਦਿਓ ਖਾਣ ਨੂੰ। ਤਾਂ ਕਰਕੇ ਉਹ ਨਾਲੇ ਲੱਗਿਆ ਸੀਗਾ, ਕਹਿੰਦਾ ਮੈਂ ਨਾਲੇ ਦੇਖਦਾ ਮੈਂ ਕੜ੍ਹੀ ਦਾ ਟੇਸਟ ਵੀ ਨਾਲ ਹੀ ਮੈਂ ਫਿਰ ਮੈਨੂੰ ਪਕੌੜੇ ਦੇ ਦਿਓ। ਕਹਿੰਦਾ ਨਾਲੇ ਮੈਂ ਫਿਰ ਵਿੱਚ ਪਾ ਕੇ ਵੀ ਦੇਖ ਲੂੰਗਾ, ਮੈਂ ਬਿਨਾਂ ਉਹਦੇ ਤੋਂ ਵੀ ਦੇਖ ਲੂੰਗਾ। ਮੈਂ ਕਿਹਾ ਚਲ ਠੀਕ ਆ। ਉਹ ਆਪਦੇ ਵਿੱਚੋਂ ਦੋ ਕੁ ਪਕੌੜੇ ਲੈ ਗਿਆ ਸੀ ਕੱਢ ਕੇ, ਮੇਰੇ ਤੋਂ ਕਢਾ ਕੇ ਲੈ ਗਿਆ ਸੀ। ਅਤੇ ਬਾਕੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਕੁਛ ਇਹ ਆ ਵੀ ਜਿਵੇਂ ਹੁਣ ਆਪਣੇ ਨਾ ਦੇਰ ਤੋਂ ਚੁੱਲ੍ਹਾ ਜਲਦਾ ਹੋਵੇ, ਫਿਰ ਉਹ ਚੀਜ਼ ਦਾ ਹੋ ਜਾਂਦਾ ਵੀ ਜਲਦੀ ਬਣ ਜਾਂਦੀ ਆ। ਜਦੋਂ ਆਪਾਂ ਜਦੇ ਅੱਗ ਬਾਲ ਕੇ ਬਣਾਉਂਦੇ ਹਾਂ ਨਾ, ਉਹ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਹੁਣ ਸਾਨੂੰ ਇਹ ਚੁੱਲ੍ਹੇ ਦਾ ਥੋੜ੍ਹਾ ਜਿਹਾ ਜ਼ਿਆਦਾ ਸੁੱਖ ਪਿਆ ਹੋਇਆ ਹੈ ਵੀ ਤਾਂ ਕਰਕੇ ਫਿਰ ਹੁਣ ਇਹਦੇ 'ਤੇ ਹੀ ਜ਼ਿਆਦਾ ਕੰਮ ਕਾਰ ਦਾ ਹੋ ਜਾਂਦਾ। ਅੰਦਰਲਾ ਹੁਣ ਬੰਦ ਹੀ ਪਿਆ, ਬਸ ਪੋਚਾ ਲੱਗਿਆ। ਕੁਛ ਜੀ ਚੁੱਲ੍ਹੇ 'ਤੇ ਥੋੜ੍ਹਾ ਜਿਹਾ ਤਾਂ ਕਰਕੇ ਵੀ ਕੰਮ ਕਾਰ ਹੋ ਜਾਂਦਾ। ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਸੀਵਰੇਜ 'ਤੇ ਕੰਮ ਚੱਲ ਰਿਹਾ, ਉਹ ਹਜੇ ਚਾਲੂ ਨਹੀਂ ਹੋਇਆ ਹੈਗਾ। ਵੀ ਜੇ ਹੁਣ ਕਿਚਨ ਦੇ ਵਿੱਚ ਕੰਮ ਕਰਾਂਗੇ ਤਾਂ ਵਾਰ ਵਾਰ, ਹੈ ਨਾ, ਵੀ ਪਾਣੀ ਦੀ ਤਾਂ ਉੱਥੇ ਖਪਤ ਹੈਗੀ ਓ ਹੈਗੀ ਆ, ਹੈ ਨਾ, ਵੀ ਫਿਰ ਔਖਾ ਲੱਗਦੀ ਆ ਉਹ ਚੀਜ਼। ਇਸੇ ਕਰਕੇ ਫਿਰ ਇਹ ਹੋ ਜਾਂਦਾ ਵੀ ਜਿੰਨਾ ਕੁ ਕੰਮ ਬਾਹਰ ਕਰ ਸਕਦੇ ਹਾਂ, ਉਨਾ ਕੁ ਬਾਹਰ ਕਰ ਲਈਏ। ਬਾਕੀ ਚਲੋ ਗਰਮੀਆਂ ਦੇ ਵਿੱਚ ਤਾਂ ਸੌਖਾ ਰਹਿੰਦਾ ਚੁੱਲ੍ਹਾ ਬਾਲਣਾ ਵੀ ਗੈਸ ਬਾਲਣਾ ਏ ਵੀ, ਕਿਉਂਕਿ ਜ਼ਿਆਦਾ ਗੈਸ ਨਹੀਂ। ਸਰਦੀਆਂ ਦੇ ਵਿੱਚ ਥੋੜ੍ਹੀ ਜਿਹੀ ਇਹ ਚੀਜ਼ ਦੇ ਹੋ ਜਾਂਦਾ ਨਾ ਵੀ ਹਰ ਚੀਜ਼ ਠੰਡੀ ਹੁੰਦੀ ਆ, ਉਹਦੇ ਕਰਕੇ ਵੀ ਗੈਸ ਦੀ ਖਪਤ ਵੀ ਵੱਧ ਜਾਂਦੀ ਹੈ ਫਿਰ। ਬਸ ਜੀ ਇੱਥੇ ਹੋ ਰਿਹਾ ਸੀ ਫੈਮਿਲੀ ਡਿਨਰ। ਮੇਰਾ ਥੋੜ੍ਹਾ ਵੀਡੀਓ ਦਾ ਕੰਮ ਰਹਿੰਦਾ ਸੀ, ਮੈਂ ਲੱਗੀ ਸੀ ਉਹ ਕਰਨ, ਅਤੇ ਇਹ ਲੱਗੇ ਸੀਗੇ ਸਾਰੇ ਜਣੇ ਰੋਟੀ ਖਾਣ। ਫਤਿਹ ਨੇ ਖਾ ਲਈ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਉਹ ਤਾਂ ਮੈਂ ਜਦੋਂ ਬਣਾਉਣ ਲੱਗੀ ਸੀਗੀ ਉਦੋਂ ਹੀ ਉਹਨੇ ਬਸ ਆਪਦਾ ਦੋ ਕੁ ਪਕੌੜੇ ਕਹਿੰਦਾ ਮੰਮਾ ਮੈਨੂੰ ਉਦੋਂ ਕਹਿੰਦਾ, ਉਹਨੇ ਉੱਦਾਂ ਹੀ ਕਰ ਲਏ ਸੀ। ਬਾਕੀ ਮੈਂ ਜਿਹੜੇ ਪਕੌੜੇ ਬਣਾਏ ਸੀ ਉਦੋਂ ਮੈਂ ਬਣਾਉਂਦੀ ਸਾਰ ਨਾਲ ਦੀ ਨਾਲ ਹੀ ਵਿੱਚ ਮਿਕਸ ਕਰਤੇ ਸੀਗੇ। ਮੈਂ ਕਿਹਾ ਵੀ ਚਲੋ ਜਦੋਂ ਖਾਣੀ ਹੋਊਗੀ ਵੀ ਫਿਰ ਜਦੇ ਉਹਨਾਂ ਵਿੱਚ ਕੜ੍ਹੀ ਰਚ ਜੂਗੀ, ਵੀ ਫਿਰ ਔਖਾ ਨਹੀਂ ਲੱਗਦਾ ਹੈਗਾ। ਨਹੀਂ ਫਿਰ ਬਣਾ ਕੇ ਜੇ ਬਾਅਦ ਵਿੱਚ ਪਾਉਂਗੀ ਵੀ ਫਿਰ ਟਾਈਮ ਲੱਗ ਜਾਣਾ, ਵੀ ਫਿਰ ਰੋਟੀ ਨੂੰ ਵੀ ਲੇਟ ਹੋ ਜਾਂਦੇ ਆ। ਬਸ ਇੱਥੇ ਜਿਵੇਂ ਪੱਖਾ ਪਹਿਲਾਂ ਲੱਗਿਆ ਹੋਇਆ ਸੀਗਾ ਨਾ, ਉਹਦੇ ਕਰਕੇ ਬਸ ਫਿਰ ਅੱਜ ਬਾਹਰ ਹੀ ਬਹਿ ਗਏ ਸੀਗੇ ਰੋਟੀ ਖਾਣ।
ਨਹੀਂ ਤਾਂ ਚਲੋ ਐਂ ਹੁੰਦਾ ਵੀ ਕਦੇ ਅੰਦਰ ਬੈਠ ਕੇ ਚਲ ਸੌਖੀ ਰਹਿੰਦੀ ਹੈ, ਵੀ ਕਿਹੜਾ ਨਹੀਂ ਪੱਖਿਆਂ ਦੀ ਢੋਆ ਢਵਾਈ ਬਾਹਰ ਨੂੰ ਕਰੂਗਾ। ਮੈਂ ਖਾਊਂਗੀ ਰੋਟੀ ਅੰਦਰੇ, ਕਿਉਂਕਿ ਮੈਂ ਜਿਹੜਾ ਕੰਮ ਕਾਰ ਆ ਉਹ ਕਰਕੇ ਫਿਰ ਮੈਨੂੰ ਇਹ ਆ, ਮੈਂ ਕਿਹਾ ਵੀ ਮੈਂ ਕੰਮ ਕਰਨ ਤੋਂ ਬਾਅਦ ਫਿਰ ਅੰਦਰ ਬੈਠ ਕੇ ਖਾ ਲੂੰਗੀ, ਵੀ ਬਾਹਰੋਂ ਜਿਹੜਾ ਸਮਾਨ ਵਗੈਰਾ ਚੱਕਣ ਵਾਲਾ ਉਹ ਚੱਕ ਕੇ ਚੱਲੀਏ ਅੰਦਰ ਜੀ। ਬਸ ਜੀ, ਹੁਣ ਅੱਜ ਦੇ ਬਲੌਗ ਦਾ ਇੱਥੇ ਕਰਦੇ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay, bye, take care, good night, sweet dreams, I love you all members.